ਬਾਤਾਂ ਤੁਹਾਡੀ ਜ਼ੋਰ ਦਾ ਤਾੜੀਆਂ ਮਿੰਦਰ ਭਗਤ ਜੀ ਉਹ ਆਪਣੇ ਇੱਕ ਮਿੰਟ ਲਈ ਪਹਿਲਾਂ ਉਹ ਵਾਕੇ ਧਰਵਾ ਦੇ ਕਰਦੇ ਸਵਾਗਤ ਨਵਾਜ਼ ਪਰਮ ਸਤਕਾਰਯੋਗ ਪੰਜਾਬ ਦੀ ਸ਼ਾਨ ਪੰਜਾਬ ਦੇ ਮੁੱਖ ਮੰਤਰੀ ਜਦਾਰ ਭਗਵੰਤ ਸਿੰਘ ਮਾਨ ਸਾਹਿਬ ਤੁਹਾਡਾ ਇਸ ਬਾੜ ਦੇ ਵਿੱਚ ਬਾਰ ਨੰਬਰ 70 ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਮੈਂ ਬੇਨਤੀ ਕਰਾਂਗਾ ਕਿ ਜੋ ਮੇਰੇ ਪਿਆਰ ਭਾਈ ਲੰਬੇ ਸਮੇਂ ਤੋਂ ਤੁਹਾਡਾ ਇੰਤਜ਼ਾਰ ਕਰੇ ਸਨ ਉਹਨਾਂ ਨੂੰ ਤੁਸੀਂ ਆਪਣੇ ਵਿਚਾਰ ਦੱਸੋ ਨਾਲ ਹੀ ਮੈਂ ਐਮਐਲਏ ਸਾਹਿਬ ਪ੍ਰੋਫੈਸਰ ਬਜੀਦ ਕੌੜ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਇਹ ਸਾਰਾ ਉਹਨਾਂ ਦੀ ਮਿਹਨਤ ਦਾ ਸਦਕਾ ਸਾਰੀਆਂ ਭੈਣਾਂ ਮੇਰੇ ਵੀਰਜ ਕੱਟੇ ਹੋਏ ਨੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਬੈਠ ਜਾਓ ਬੈਠ ਜਾਓ ਬੈਠ ਜਾਓ ਲੰਮਾ ਬੈਠ ਮਾਰ ਨੰਬਰ 70 ਦੇ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਜਿੰਨੀ ਸ਼ਿੱਦਤ ਨਾਲ ਤੁਸੀਂ ਇੱਥੇ ਬੈਠੇ ਹੋ ਜਿੰਨਾ ਜੋਸ਼ ਹੈ ਤੁਹਾਡੇ ਚ ਮੈਨੂੰ ਲੱਗਦਾ ਵੀ ਜੇ ਤੁਹਾਡਾ ਦਿਲ ਕਰੇ ਤਾਂ ਅੱਜ ਹੀ ਮਸ਼ੀਨ ਮੰਗਾ ਕੇ ਵੋਟਾਂ ਪਵਾਓ ਦਾ ਤੁਸੀਂ ਜੋਸ਼ ਦਿਖਾ ਰਹੇ ਹੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਸਤਿ ਸ੍ਰੀ ਅਕਾਲ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਦੋਸਤੋ ਮੇਰੇ ਅੱਜ ਪੰਜ ਸੱਤ ਪ੍ਰੋਗਰਾਮ ਸਿਵਾ ਖੁਗਵਾ ਡਾਂ ਚ ਅਜੇ ਦੋ ਤਿੰਨ ਹੈਗੇ ਹੋਰ ਨੇ ਪੱਤਰਕਾਰ ਮੈਨੂੰ ਪੁੱਛਣ ਲੱਗ ਜਾਂਦੇ ਆ ਤੁਸੀਂ ਥੱਕਦੇ ਨਹੀਂ ਜੀ ਤੁਸੀਂ ਗਲੀਆਂ 'ਚ ਤੁਰੇ ਫਿਰਦੇ ਹੋ ਜੀ ਤੁਸੀਂ ਤਾਂ ਮੁੱਖ ਮੰਤਰੀ ਹੋ ਜੀ ਗਲੀਆਂ 'ਚ ਐ ਕਿਉਂ ਤੁਰੇ ਫਿਰਦੇ ਹੋ ਮੈਂ ਕਹਾਂ ਮੈਂ ਪਾਕਿਸਤਾਨੀਆਂ ਗਲੀਆਂ 'ਚ ਤੁਰੇ ਫਿਰਦਾ ਸਭ ਇਹ ਗਲੀਆਂ ਨੇ ਸਾਡੇ ਪੰਜਾਬ ਦੀਆਂ ਇੱਥੇ ਰਹਿੰਦੇ ਲੋਕ ਜਨਤਾ ਗਲੀਆਂ ਮੁਹੱਲਿਆਂ 'ਚ ਹੀ ਰਹਿੰਦੀ ਆ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਉਹ ਗਰੀਬੀਆਂ ਵੇੜਿਆਂ ਬਸਤੀਆਂ 'ਚ ਗਲੀਆਂ 'ਚ ਰਹਿੰਦੀਆਂ ਨੇ ਤੇ ਜਿਹੜੀਆਂ ਸਬਸਿਡੀਆਂ ਫੁਲਾਨੀਆਂ ਸਹੂਲਤਾਂ ਉਹ ਅਮੀਰਾਂ ਨੂੰ ਦੇ ਹੀ ਜਾਂਦੇ ਨੇ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਉਹ ਜਿੱਲ ਦਾ ਸੰਭੀ ਜਾਂਦੇ ਨੇ ਬਰਕੇ ਪਾੜੀ ਜਾਂਦੇ ਨੇ ਉਹ ਜਿਲਦਾਂ ਸੰਭੀ ਜਾਂਦੇ ਨੇ ਬਰਕੇ ਪਾੜੀ ਜਾਂਦੇ ਨੇ ਉਹ ਉਹਨਾਂ ਦੇ ਵੀ ਤੁਸੀਂ ਉਹ ਹੀ ਮਾਲਕੋਂ ਪ੍ਰਧਾਨ ਮੰਤਰੀ ਸਾਹਿਬ ਉਹ ਜਿਹੜੇ ਦਿਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ ਗਰੀਬਾਂ ਦਾ ਕਾਦੀ ਦਿਵਾਲੀ ਐ ਦਿਹਾੜੀ ਤੇ ਜਾਣਗੇ ਤਾਂ ਰੋਟੀ ਪੱਕੂਗੀ ਸੁਵੀਰੋ ਬੜਾ ਚੇਹ ਹੋ ਗਿਆ ਕਈ ਪੀੜ੍ਹੀਆਂ ਹੋ ਗਈਆਂ ਗਰੀਬੀਆਂ ਚ ਉਹਨੇ ਚੱਕਣੀ ਹੈ ਗਰੀਬੀ ਇਹ ਗਰੀਬੀ ਚੱਕੀ ਕਿਵੇਂ ਜਾਓ ਕੋਈ ਲਾਲ ਕਾਰਡ ਕੋਈ ਹਰਾ ਕਾਰਡ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਥੋੜੀ ਗਰੀਬੀ ਨਹੀਂ ਚੱਕ ਸਕਦਾ ਜੇ ਗਰੀਬੀ ਚੱਕੂਗਾ ਤਾਂ ਤੁਹਾਡੇ ਬੱਚੇ ਚੱਕਣਗੇ ਜੇ ਇਹਨਾਂ ਨੂੰ ਪੜਾ ਦਈਏ ਅਫਸਰ ਬਣਾ ਦਈਏ ਇਹ ਗਰੀਬ ਨਾ ਚਾਹੇ ਦਿੱਲੀ ਦੇ ਵਿੱਚ ਤਜਰਬਾ ਕਰ ਚੁੱਕੇ ਆ ਦਿੱਲੀ ਦੇ ਤਿਲਕਨਗਰ ਤੋਂ ਐਮ ਐਲ ਏ ਜਰਨੈਲ ਸਿੰਘ ਬੈਠੇ ਨੇ ਇਹ ਤਜਰਬਾ ਅਸੀਂ ਕਰ ਚੁੱਕੇ ਆ ਦਿੱਲੀ ਦੇ ਵਿੱਚ ਗਰੀਬਾਂ ਦੇ ਬੱਚਿਆਂ ਨੂੰ ਪੜਾਤਾ ਉੱਟਾ ਈਟਾ ਈ ਲੱਖ ਤੇ 3 ਲੱਖ ਰੁਪਏ ਦੀ ਨੌਕਰੀ ਤੇ ਲਾਗੇ ਗਰੀਬੀਆਂ ਚੱਕੀਆਂ ਨਹੀਂ ਆ। ਇਹ ਬੱਚੇ ਚੱਕਰਗੇ। ਇੱਥੇ ਪੰਜਾਬ ਕਰਾਂਗੇ। ਕੇਜਰੀਵਾਲ ਜੀ ਦਾ ਸੁਪਨਾ ਹੈ ਇਹ। ਬਿਜਲੀ ਦੇ ਬਿੱਲ ਤਾਂ ਫਰੀ ਆਉਂਦੇ ਨੇ। ਬਿਜਲੀ ਦੇ ਬਿੱਲ ਤਾਂ ਨਹੀਂ ਹੁੰਦਾ। ਜਿੱਦਾਂ ਜਾਓਗੇ ਵੋਟਾਂ ਮਾਣ ਬਿਜਲੀ ਦਾ ਬਿੱਲ ਲੈ ਜਿਓ। ਹੋਰ ਦੇਖੋ ਤੁਸੀਂ ਮੈਨੂੰ ਜਿਵੇਂ ਆਪਾਂ ਕਹਿੰਦੇ ਆ ਇੱਕ ਦਾ ਜਵਾਬ ਪੱਥਰ ਨਾਲ। ਤੁਸੀਂ ਮੈਨੂੰ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦੇਣਾ। ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤੂੰ ਹੀ ਕਾਂਗਰਸ ਦੇ ਕਾਬੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਅਗਿਆਨਾਂ ਨੂੰ ਵੋਟਾਂ ਜ਼ੀਰੋ ਕਰ ਦੋ ਮੈਂ ਤੁਹਾਡੇ ਬਿੱਲ ਜ਼ੀਰੋ ਕਰਤੇ ਪ੍ਰੋਫੈਸਰ ਬਜਿੰਦਰ ਕੌਰ ਜੀ ਤਲਵੰਡੀ ਸਾਹਬ ਤੋਂ ਐਮ ਐਲ ਏ ਨੇ ਦੂਜੀ ਵਾਰ ਚੁਣੇ ਗਏ ਨੇ ਆਮ ਕਰਾਂ ਦੇ ਪਿਆ ਪੁੱਤਾਂ ਨੂੰ ਆਮ ਆਦੀ ਪਾਰਟੀ ਮੌਕਾ ਦਿੰਦੀ ਹੈ ਬਾਕੀ ਪਾਰਟੀਆਂ ਜਨਾ ਸੋਚੋ ਉੱਥੇ ਤਾਂ ਪੁੱਤ ਭਤੀਜੇ ਸਾਲੇ ਜੀਜੇ ਬਸ ਇੱਥੇ ਖਤਮ ਇਹ ਤੂੰ ਕਹਾਂ ਜਾਂਦੇ ਹੀ ਨਹੀਂ ਇੱਥੇ ਸਾਡੇ ਧੀਆਂ ਪੋਤ ਆਪਣੇ ਕਾਉਂਸਲਰ ਨੇ ਬੂਥ ਇੰਚਾਰਜ ਬਣੇ ਨੇ ਕੱਲ ਨੂੰ ਐਮਐਲਏ ਦੀ ਟਿਕਟਾਂ ਮਿਲਣਗੀਆਂ ਚੇਅਰਮੈਨ ਬਣ ਕੇ ਉਹ ਆਮ ਲੋਕਾਂ ਦੇ ਗਰੀਬਾਂ ਦੇ ਘਰਾਂ ਦੇ ਵਿੱਚ ਸ਼ਕਤੀਆਂ ਪਹੁੰਚਾਉਂਦੀ ਹੈ ਕੇਜਰੀਵਾਲ ਦੀ ਪਾਰਟੀ ਆਮ ਆਦਮੀ ਪਾਰਟੀ ਸੋ ਵੀਰੋ ਪੰਜਵੇਂ ਨੰਬਰ ਤੇ ਬੱਟਣੇ ਆਉਣਾ ਪਹਿਲੇ ਨੰਬਰ ਤੇ ਆ ਤੇ ਜਿਹੜਾ ਤੁਹਾਡਾ ਉਮੀਦਵਾਰ ਹੈ ਕੱਲਾ ਨਾਂ ਦਾ ਭਗਤ ਨਹੀਂ ਕਰਦਾਰ ਦਾ ਵੀ ਭਗਤ ਹੈ ਸੁਭਾ ਦਾ ਹੁਣ ਮੈਂ ਤੁਹਾਨੂੰ ਕਹਿਣਾ ਕਿਉਂ ਭੁੱਲ ਨਾ ਜਾਇਓ ਸੰਤ ਕਬੀਰ ਜੀ ਨੇ ਲਿਖਿਆ ਕਲ ਕਰੇ ਤੋ ਅੱਜ ਕਰ ਅੱਜ ਕਰੇ ਸੋ ਅਬ ਪਲ ਮੇ ਪਰਲੋ ਹੋਏਗੀ ਬੋਹਰੀ ਕਰੇਗਾ ਕਬ 10 ਤਰੀਕਾ ਦਾ ਕੰਮ ਹੈ ਚੱਕ ਦੋ ਉਹਦਾ ਫੈਸਲਾ ਅੱਜ ਹੀ ਕਰ ਲੋ 10 ਤਰੀਕ ਨੂੰ ਤੱਕ ਲੱਭ ਬਸ ਪਟਣੀ ਦੱਪਣਾ ਮੈਨੂੰ ਪਤਾ ਲੱਗਿਆ ਮੈਨੂੰ ਇੰਟੈਲੀਜੈਂਸ ਵਾਲਿਆਂ ਨੇ ਦੱਸਿਆ ਕਹਿੰਦੇ ਜੀ ਕਾਂਗਰਸੀ ਪੈਸੇ ਵੰਡਣਗੇ ਬੀਜੇਪੀ ਵਾਲੇ ਪੈਸੇ ਵੰਡਣਗੇ ਆ ਦੋ ਰਾਤਾਂ ਤੁਹਾਨੂੰ ਪੈਸੇ ਵੰਡਣਗੇ ਖਰੀਦਣਗੇ ਮੇਰੇ ਹੱਥ ਵੱਨ ਕੇ ਬੇਨਤੀ ਹੈ 77 ਨੰਬਰ ਵਾਰਡ ਵਾਲਿਓ ਜੇ ਤੁਹਾਨੂੰ ਇਹ ਪੈਸੇ ਦੇਣ ਆਏ ਮਨਾ ਨਾ ਕਰਿਓ ਲਕਸ਼ਮੀਨੀ ਮੋਦੀ ਜੀ ਬੋਡੀ ਨੇ ਇਹਨਾਂ ਨੇ ਕਿਹੜਾ ਨਰਮਾ ਵੇਚਿਆ ਥੋੜੀ ਲੁੱਟੇ ਹੋਏ ਨੇ ਬਸ ਇੱਕ ਕੰਮ ਕਰ ਦਿਓ ਵੀ ਐਂ ਕਰਕੇ ਐਂ ਦੇਣ ਤੋਂ ਬਾਰੇ ਨੂੰ ਕਹਿੰਦੇ ਹੋ ਵੀ ਹਾਂ ਪਰ ਵੋਟਾਂ ਵਾਲੇ ਦੇ ਨਾ 5 ਨੰਬਰ ਵਾਲਾ ਬਟਨ ਧੱਕ ਕੇ ਕਹਿੰਦੇ ਹੋ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਤਾੜੀਆਂ ਮਾਰਨ ਤੋਂ ਬਾਅਦ ਕੇ ਨੂੰ ਮਾਫ ਹੈ बड़ा समझ बहुत समझा बस समझ गए कबीरा जब हम आए जगत में जब हम आए कबीर ने लिखे कबीरा जब हम आए जगत में ਜੱਗ ਹਸੇ ਹਮ ਰੋਏ ਐਸੀ ਕਰਦੀ ਕਰਜਲੇ ਹਮ ਹਸੇ ਜੱਗ ਰੋਏ ਸੋ ਵੀਰੋ ਹੁਣ 5 13 ਤਰੀਕ ਨੂੰ ਰਿਜ਼ਲਟ ਆਊਗਾ 13 ਤਰੀਕ ਨੂੰ ਇਹ ਜੇ ਵੇਲੇ ਤੱਕ ਜਿੰਨੇ ਮਰਜ਼ੀ ਢੋਲ ਵਜਾ ਲਿਓ ਜਿੰਨੇ ਮਰਜ਼ੀ ਲੱਡੂ ਵੰਡ ਲਿਓ ਉਦੋਂ ਪਹਿਲਾਂ 10 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਆ ਭਗਵੰਤ ਮਾਨ ਦੀ ਤੇ ਮਿੰਦਰਪਰਖ ਦੀ ਜ਼ਿੰਮੇਵਾਰੀ ਸ਼ੁਰੂ ਬਹੁਤ ਧੰਨਵਾਦ ਬਹੁਤ ਵਾਤਿਕ ਕਿੱਥੇ ਆ ਪਿਆਰ ਆ ਉਹ ਤੁਸੀਂ ਆ 8 8:30 9 ਵਜੇ ਤੱਕ ਬੈਠੇ ਕੁਮੈਲਰ ਦਾ ਟਾਈਮ ਆ ਰੋਣ ਦਾ ਮਾਮਾ ਪੈਣਾ ਬੈਠੀਆਂ ਨੇ ਮੇਰਾ ਸਿਰ ਬਲੋਸਦਿਆਂ ਨੇ ਮਾਵਾਂ ਪੁੱਤ ਆਪਾਂ ਜਿੱਤਾਂਗੇ ਮੈਨੂੰ ਫੁੱਲ ਸਿੱਟਦੇ ਨੇ ਮੇਰੀ ਪੱਗ ਭਰ ਜਾਂਦੀ ਹੈ ਫੁੱਲਾਂ ਨਾਲ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਮੈਨੂੰ ਬੱਚੇ ਪਿਆਰ ਕਰਦੇ ਆ ਨਾ ਨੌਜਵਾਨ ਮੇਰੇ ਮੋਢੇ ਤੇ ਆਤਰ ਕੇ ਸੈਲਫੀਆਂ ਕਰਾਉਂਦੇ ਆ ਕਿੱਥੇ ਤਾਂ ਆ ਪਿਆਰ ਹੈ ਕੋਈ ਪੁਰਾਣੇ ਜਨਮਾਂ ਦੇ ਪੁੰਨੀ ਨੇ ਮੇਰੇ ਕਿੱਥੇ ਤਾਂ ਆ ਪਿਆਰ ਹੈ ਕਿੱਥੇ ਉਹ ਦੂਜੇ ਪਾਸੇ ਕਾਲੀ ਨੇ ਕਾਂਗਰਸੀ ਨੇ ਭਾਜਪਾ ਵਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਜ ਉਂਗਲੀਆਂ ਦੇ ਨਿਯਮ ਪੈਂਦੀਆਂ ਨੇ ਪੂਰੀਆਂ ਨੇ ਜ ਲੈ ਗਏ ਉਹਨਾਂ ਤੋਂ ਦੂਰੀ ਰੱਖੋ ਹੱਥ ਨਹੀਂ ਮਿਲਾਇਆ ਕੋਈ ਬਹੁਤ ਲੁੱਟਿਆ ਉਹਨਾਂ ਨੇ ਆਪਾਂ ਨੂੰ ਬਹੁਤ ਕੁੱਟਿਆ ਉਹਨਾਂ ਨੇ ਆਪਾਂ ਨੂੰ ਹੁਣ ਪਹਿਲੀ ਵਾਰ ਥੋੜਾ ਆਪਣਾ ਰਾਜ ਆਇਆ ਇਹ ਕਿਉਂ ਮੈਨੂੰ ਗਾਲਾਂ ਕੱਢਦੇ ਆਣ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜੇ ਸਾਰੇ ਕਾਰਨ ਆਮ ਘਰਾਂ ਦੇ 3 ਪੁੱਤ ਕਿਉਂ ਕੁਰਸੀਆਂ ਤੇ ਬਹਿ ਗਏ ਮੈਂ ਤੁਹਾਡੇ ਵਰਗਾ ਮੈਂ ਤੁਹਾਡਾ ਪੁੱਤ ਭਤੀਜਾ ਮੈਂ ਥੋੜਾ ਛੋਟਾ ਵੱਡਾ ਪਾਏ ਆ ਆਹੀ ਦੁੱਖ ਹੈ ਨਾ ਤੇ ਆਮ ਘਰਾਂ ਦੇ ਕਿਉਂ ਆ ਗਏ ਇਥੇ ਤਾਂ ਅਸੀਂ ਬਹਿੰਦੇ ਹੁੰਦੇ ਸੀ ਇਹਨਾਂ ਦਾ ਚੰਗਾ ਵਧੀਆ ਚੱਲ ਪਿਆ ਸੀ ਟੋਰੀ ਫੁਲਕਾ ਇਹਨਾਂ ਨੇ ਵੰਡ ਲਿਆ ਸੀ ਪੰਜ-ਪੰਜ ਸਾਲ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਲੋਕਾਂ ਕੋਲੇ ਕੋਈ ਰਾਹ ਨਹੀਂ ਤੇ ਇਥੋਂ ਦੁਖੀ ਹੋ ਕੇ ਮੇਰੇ ਕੋਲੇ ਆਉਣਗੇ ਮੈਂ ਇਥੋਂ ਦੁਖੀ ਹੋ ਕੇ ਤੇਰੇ ਕੋਲੇ ਜਾਣਗੇ ਜਾਣਾ ਹੀ ਨਹੀਂ ਕਿਤੇ ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਇੱਕ ਤੀਜਾ ਵੀ ਹੈਗਾ ਮਹਿੰਦਰ ਮਾਟ ਦਾ ਹੁੰਦਾ ਜਿਹੜਾ ਆਊਗਾ ਸਾਫ ਨਊ ਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਉਹਨੇ ਆਮ ਲੋਕਾਂ ਨੂੰ ਕਹਤਾ ਆਜੋ ਆਜੋ ਰਾਣੀਪੀਚਨ ਨੂੰ ਹਰਾਈਏ ਉਹ ਸਾਰੇ ਮਾਰੇ ਚੋਪੜ ਕੇ 2022 ਚ ਤੁਸੀਂ ਬਾਦਲ ਕੇ ਵਜੀਠੇ ਸਿੱਧੂ ਮਲੂਕ ਦੇ ਪੱਠੜਾਂ ਪਤਾ ਨਹੀਂ ਕੌਣ ਕੌਣ ਹਰਾਤਾ ਤਿੰਨ ਚਾਰ ਨੂੰ ਤਾਂ ਹਜੇ ਦੱਸਿਆ ਨਹੀਂ ਹੈਗਾ ਵੀ ਆਪਾਂ ਹਾਰ ਗਏ ਵੀ ਕਿਤੇ ਦਿਮਾਗ ਤੇ ਬੋਝ ਨਾ ਪੈ ਜੇ ਉਹਨੂੰ ਉਹੀ ਦੱਸ ਜਿੰਦੇ ਨੇ ਹਜੇ ਗਿਣਤੀ ਚੱਲੀ ਜਾਂਦੀ ਹੈ ਗਿਣਤੀ ਚੱਲੀ ਜਾਂਦੀ ਆ ਪਾ ਗਏ ਆ ਆ ਹਾਲਾਤ ਨੇ ਉਹਦੇ ਪ੍ਰੀਸ ਕਰਕੇ ਤੁਹਾਡੇ ਕੋਲ ਆਇਆ ਕਿ ਆਪਣਾ ਆਪਣਾ ਚੋਣਸ਼ਾਹੀ ਵਾਲਾ ਵਧੀਆ ਚੋਣਸ਼ਾਹ ਇਹਨਾਂ ਵਧੀਆ ਦਸਨ ਦੀ ਲੋੜ ਹੀ ਨਹੀਂ ਪੈਂਦੀ ਮਾਵਾਂ ਪਣਾਂ ਦਾ ਦਸਨ ਦੀ ਬਿਲਕੁਲ ਹੀ ਲੋੜ ਨਹੀਂ ਪੈਂਦੀ ਇਹ ਤਾਂ ਤੜਕੇ ਤੜਕੇ 5:30 ਵਜੇ ਇਹਨੇ ਰੇਚ ਵੀ ਪਾੜ ਲੈਂਦੀ ਐ ਕਿੱਥੇ ਜੱਪਿਆ ਫੰਤੂ ਜੀ ਬਹੁਤ ਤਾਂ ਖੁਸ਼ ਨਾ ਹੋ ਲੋੜ ਪੈ ਜੇ ਹਜੇ ਵੇਲੇ ਵੀ ਪਾੜ ਲੈਂਦੀ ਐ ਕਿੱਥੇ ਜੱਪਿਆ ਸੰਚਾਰੂ ਐ ਇਹਦੇ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ ਹੁਣ ਇਸ ਝਾੜੂ ਨਾਲ ਅਰਵਿੰਦ ਕੇਜੀਵਾ ਜੀ ਦੀ ਗਵਾਈ ਚ ਪੂਰਾ ਹਿੰਦੁਸਤਾਨ ਸਾਫ ਕੀਤਾ ਜਾਵਦਾ ਹੈ। ਸੋ ਵੀਰੋ ਮੈਨੂੰ ਕਹਿੰਦੇ ਪੱਤਰਕਾਰ ਕਹਿੰਦੇ ਵੀ ਜਿਹੜੀ ਕੁਰਸੀ ਤੇ ਤੁਸੀਂ ਬਹਿ ਗਏ ਇਸ ਕੁਰਸੀ ਤੇ ਬੈਠ ਕੇ ਵੱਡੇ-ਵੱਡੇ ਦਿਮਾਗ ਖਰਾਬ ਹੋ ਜਾਂਦੇ ਆ ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ ਮੈਂ ਕਿਹ ਫਰਕ ਕਰਨਾ ਹੈ ਉਹ ਕੁਰਸੀ ਤੇ ਲੇਕਨ ਸ਼ੁਰੂ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਪ੍ਰਸਿੱਧ ਬੈਠਾ ਮੈਂ ਤਾਂ ਤੁਸੀਂ ਪਹਿਲੇ ਹੀ ਮੈਨੂੰ ਕੋਈ ਚਾਹ ਨਹੀਂ ਮੇਰੀ ਫੋਟੋ ਅਖਬਾਰ ਚ ਛਪਾਉਣ ਦਾ ਜਾਂ ਟੀਵੀ ਤੇ ਆਉਣ ਦਾ ਮੈਨੂੰ ਵੀ ਕੋਈ ਚਾਹ ਐ ਮੈਂ ਪੰਜਾਬੀਆਂ ਦੇ ਕੰਮ ਕਿਵੇਂ ਆਵਾਂ ਮੈਂ ਕਿਸੇ ਠੇਕੇ 'ਚ ਸਾਨੀ ਪਾਉਣਾ ਮੈਂ ਕਿਸੇ ਰੇਤੇ 'ਚ ਸਾਨੀ ਪਾਉਣਾ ਮੈਂ ਕਿਸੇ ਹਵੇਲੀ 'ਚ ਸਾਨੀ ਪਾਉਣਾ ਮੈਂ ਕਿਸੇ ਟਾਬੇ 'ਚ ਸਾਨੀ ਪਾਉਣਾ ਮੈਂ ਕਿਸੇ ਟਰਾਂਸਪੋਰਟ ਬੱਸਾਂ 'ਚ ਸਾਨੀ ਪਾਉਣਾ ਜੇ ਹਿੱਸਾ ਪਾਉਣਾ ਤਾਂ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਸੱਪਣਾ ਬੋਲ ਨਾ ਕਿਤੇ ਸਮਝਾਵਾ ਜਿੰਦਾਬਾਦ ਜਿੰਦਾਬਾਦ ਸੋ ਵੀਰੋ ਆਪਾਂ ਇਹ ਕਮਾਉਣੇ ਵੀ ਇਨਾਂ ਦੇ ਨਹੀਂ ਦੇਣਾ ਜਿੰਨਾ ਲੁੱਟਿਆ ਇਨਾਂ ਨੇ ਸਾਰੇ ਕੱਢ ਕੇ ਲਿਓ ਕੱਢ ਕੇ ਲਿਆ ਕੇ ਵਿਆਸ ਸਮੇਤ ਲੋਕਾਂ ਨੂੰ ਦਿਓ ਆਪ ਪਹਾੜਾਂ 'ਤੇ ਪੜਾਈ ਬੈਠੇ ਨੇ ਮਹਲੇ ਡੇਡੇ ਬਸ ਕਾਗਜ਼ ਕੱਢ ਰਹੇ ਆ ਦੇਖਦੇ ਜਾਓ ਸਕੂਲ ਖੋਲਾਂਗੇ ਉੱਥੇ ਗਰੀਬਾਂ ਦੇ ਜਿਹੜੇ ਬਣਾਲੇ ਮਹਿਲ ਥੋੜੇ ਪੈਸੇ ਨਾਲ ਥੋੜੇ ਪੈਸੇ ਨੂੰ ਲੁੱਟ ਕੇ ਬਣਾਏ ਨੇ ਨਾ ਨੇ ਸਾਡਾ ਬਚਪਨ ਖਾ ਗਏ ਸਾਡੀ ਜਵਾਨੀ ਖਾ ਗਏ ਸਾਡਾ ਬੜਾਪਾ ਖਾ ਲਈ ਤਿੰਨ ਪੀੜੀਆਂ ਖਾ ਗਏ ਮਹਿਲਾ ਚ ਰਹਿੰਦੇ ਆ 77 ਨੰਬਰ ਬਾਅਦ ਚ ਪਹਿਲਾਂ ਕਦੇ ਮੁੱਖ ਮੰਤਰੀ ਆਇਆ ਇੱਥੇ ਜੀ ਉਹਨਾਂ ਨੂੰ ਕਿੱਥੇ ਟਾਈਮ ਆ ਮਹਿਲਾਂ ਦੇ ਜਿੱਤ ਕੇ ਮਹਿਲਾ ਦੇ ਅੰਦਰੋਂ ਕੁੰਡੇ ਲਾ ਲੈਂਦੇ ਸੀ ਕਹਨ ਲੋਕਾਂ ਨੂੰ ਨਹੀਂ ਮਿਲਣਾ ਲੁੱਟੀ ਜਾਓ ਲੁੱਟੀ ਜਾਓ ਵੋਟਾਂ ਵੇਲੇ ਕੁੰਡੇ ਖੋਲਦੇ ਸੀ ਥੋੜਾ ਜਿਹਾ ਲੋਕਾਂ ਕੋਲ ਜਾਣਾ ਮਹੀਨਾਂ কা ਹੱਥ ਜੇ ਬੰਨਣੇ ਨੇ ਫਿਰ ਫੇਰ ਆ ਜਾਣਗੇ ਜਦੋਂ ਕੁੰਡੇ ਲਾ ਲਏ 2017 ਜਿੱਤ ਕੇ ਤੇ 2022 ਜਦੋਂ ਕੁੰਡੇ ਖੋਲ ਕੇ ਮਹਿਲਾ ਦੇ ਅੰਦਰੋਂ ਗੇਟ ਖੋਲਣ ਲੱਗੇ ਗੇਟ ਖੁੱਲਣ ਨਾ ੱਰੇ ਤੱਕੇ ਜੇ ਮਾਰੇ ਗੇਟ ਕੋਈ ਖੋਲਦਾ ਕਿ ਲੋਕਾਂ ਦਾ ਸਾਰੇ ਭਗਵਾਨਤਮਾਨ ਨੇ ਬਾਰੋਂ ਕੁੰਡੇ ਲਵਾ ਦਿੱਤੇ ਉਹ ਥੀ ਬੈਠੇ ਨੇ ਹਣ ਕੁੰਡੇ ਪਾਰੋਂ ਲੱਗੇ ਹੋਏ ਨੇ ਤੜਫੀ ਜਾਂਦੇ ਨੇ ਮੈਨੂੰ ਗਾਲਾਂ ਕੱਢ ਜਾਂਦੇ ਨੇ ਕੋਈ ਫਰਕ ਨਹੀਂ ਪੈਂਦਾ ਜਿਨ ਜਰ ਤੁਸੀਂ ਮੇਰੇ ਨਾਲ ਜੋ ਮਰਜ਼ੀ ਕਰੀਏ ਗਾਲਾਂ ਕੱਢਿਆਂ ਉਹ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਉਹ ਦੰਦੀਆਂ ਦੰਦੀਆਂ ਵੱਢਣ ਲੱਗ ਜਾਂਦਾ ਸੋ ਕੰਮ ਇਹਨਾਂ ਦਾ ਹੋਇਆ ਪਿਆ ਹਾਸੇ ਠੱਠੇ ਹੋ ਜਾਂਦੇ ਨੇ ਹਾਸੇ ਠੱਠੇ ਹੋ ਜਾਂਦੇ ਨੇ ਜੱਜ ਵੀ ਬੈਠੇ ਹੋ ਜਾਂਦੇ ਨੇ ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ ਨਹੀਂ ਚੋਰ ਤਾਂ ਇਕੱਠੇ ਹੋ ਜਾਂਦੇ ਇਕੱਠੇ ਹੋ ਜਾਂਦੇ ਆ ਟਾਈਮ ਤੇ ਸੋ ਇਹਨਾਂ ਨੂੰ ਹਰਾਓ ਇਹਨਾਂ ਨੂੰ ਘਰੇ ਬਿਠਾਓ ਐਸੀਆਂ ਜ਼ਮਾਨਤਾਂ ਜਬਤ ਕਰੋ ਦੁਬਾਰਾ ਕਦੇ ਕੋਈ ਇਸਤੀਫਾ ਦੇਣ ਦੀ ਕੋਸ਼ਿਸ਼ ਆ ਹਿੰਮਤ ਰੱਖ ਕਰ ਸਕੇ ਕੇਸੀ ਆਇਆ ਫਿਰ 70 ਨੰਬਰ ਬਾਦਾਂ ਨੇ ਪਾਸ ਤੋਂ ਤਾਂ ਹਾਂ ਹੀ ਸਮਝਾਂ ਤੇ ਦੋਨੇ ਹੱਥੋਂ ਪਰਚਾ ਕੇ ਦੋ ਨਾਅਰੇ ਲਾਉਂਦੇ ਹੋ ਇਨਕਲਾਬ ਜਿੰਦਾਬਾਦ ਕਿਉਂਕਿ ਉਹਨਾਂ ਦੀਆਂ ਰੈਲੀਆਂ ਤਾਂ ਹੁੰਦੀਆਂ ਨਹੀਂ 4 ਵਜੇ ਤੋਂ ਬਾਅਦ ਘਰੇ ਹੀ ਹੋਣਗੇ ਉਹਨਾਂ ਦੇ ਘਰੇ ਤਾਂ ਆਵਾਜ਼ ਪਹੁੰਚੇ ਵੀ ਆਹ ਕੀ ਹੋਈ ਜਾਂਦਾ ਯਾਰ ਤੈਨੂੰ ਬਦਲ ਗਿਆ ਅੱਛਾ ਅਮਾਦੀ ਪਾਰਟੀ ਆਈ ਹੁਣ ਕਿਤੇ ਜਿਨੇ ਇਨਕਲਾਬ ਦੀਆਂ ਆਵਾਜ਼ਾਂ ਆਉਂਦੀਆਂ ਦੋਨੇ ਹੱਥੋਂ ਪਰਚਾ ਕੇ ਇਨਕਲਾਬ ਜਿੰਦਾਬਾਦ